ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਖੜੇ ਆ ਬਾਈ ਜੀ ਆਪਣੇ ਪਿੰਡ ਨਥਾਣੇ ਗੋਨਾ ਰੋਡ ਦੇ ਵਿੱਚ। ਇੱਕ ਚਲੋ ਪਿੰਡ ਦੀਆਂ ਆਪਾਂ ਬਹੁਤ ਵੀਡੀਓ ਪਾ ਦਿੰਦੇ ਆਂਗੇ, ਕਿੱਥੇ ਗੰਦਾ ਪਾਣੀ ਹੈਗਾ, ਤੇ ਬਹੁਤ ਆਪਣੇ ਚੱਲ ਵੀਰ ਜਿਹੜੇ ਫੇਸਬੁੱਕ ਤੇ ਜੁੜੇ ਹੋਏ ਹੈਗੇ ਤੇ ਬਹੁਤ ਆਪਣੀ ਵੀਡੀਓ ਸੇਅਰ ਕਰਦੇ ਹੈਗੇ, ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸੇਅਰ ਕਰਿਓ। ਤੇ ਚੱਲ ਰਿਹਾ ਜੀ ਬਹੁਤ ਵਧੀਆ ਇੱਕ ਕੰਮ ਪਿੰਡ ਨਥਾਣਾ ਦੇ ਉੱਤੇ, ਇੱਕ ਗੋਨਾ ਰੋਡ ਤੇ ਇੱਕ ਛਪੜੀ ਹੈਗੀ ਤੇ ਇਹਦੀ ਸਫਾਈ ਚੱਲ ਰਹੀ ਹੈ ਜੀ, ਵਧੀਆ ਬਣਾ ਰਿਹਾ। ਪਹਿਲਾਂ ਤਾਂ ਬਹੁਤ ਬੁਰਾ ਹਾਲ ਸੀ ਤੇ ਇਹ ਸੇਵਾ ਚੱਲ ਰਹੀ ਹੈ ਜੀ। ਬਾਬਾ ਇੱਥੋਂ ਆਪਣੇ ਡੇਰਾ ਜੀ ਆਪਣੇ ਦੁੱਖ ਭੱਜਣ ਤੇ ਦਰਬਾਰੀ ਦਾਸ ਬਾਬਾ ਜੀ ਹੈਗੇ ਤੇ ਉਹ ਸੇਵਾ ਕਰ ਰਹੇ ਨੇ ਤੇ ਸਾਰਾ ਆਪਦਾ ਖਰਚਾ ਆਪਦੇ ਕਿੰਨੋਂ ਕਰ ਰਹੇ ਨੇ ਤੇ ਵਧੀਆ ਸਾਰੇ ਸੇਵਾ ਕਰ ਰਹੇ ਨੇ ਮੁੰਡੇ। ਤੇ ਬਾਬਾ ਜੀ ਵੀ ਬੈਠੇ ਆ ਕੋਲੇ ਤੇ ਕੋਲੇ ਬੈਠ ਕੇ ਕਰਾ ਰਹੇ ਆ ਸੇਵਾ। ਤੇ ਲਾਈਵ ਕਰਾਂਗੇ ਮੈਂ 5 ਮਿੰਟ। ਤੇ ਚੰਗੀ ਚੀਜ਼ ਆ ਬਾਈ ਜੀ ਇਸ ਲਈ ਤੇ ਪਿੰਡ ਦੀ ਵੀ ਬਹੁਤ ਵਧੀਆ ਕੰਮ ਚੱਲੀ ਜਾਂਦਾ ਪਿੰਡ ਦਾ, ਤੇ ਸੇਅਰ ਵੀ ਕਰਿਆ ਕਰੋ ਕਿਹੜੀਆਂ ਚੰਗੀ ਗੱਲਾਂ। ਤੇ ਇੱਥੇ ਸ਼ਾਇਦ ਵੀ ਬਾਬੇ ਨੇ ਪੁੱਛਿਆ ਵੀ ਇਹ ਕਹਿਣ ਸਾਈਡ ਤੇ ਇੱਥੇ ਦਰਖਤ ਵੀ ਲਾਉਣਗੇ ਤੇ ਚਲੋ ਇੱਥੇ ਸਾਫ਼ ਪਾਣੀ ਹੋਊਗਾ ਤੇ ਪਸ਼ੂ ਨਹਾਉਣਗੇ, ਚਲੋ ਬਹੁਤ ਵਧੀਆ ਚੀਜ਼ ਹੈਗੀ। ਗੱਲ ਕਰਾਉਂਦੇ ਆਪਣੇ ਬਾਈ ਸਾਹਿਬੇ ਨਾਲ ਵੀ ਕੀ ਸੇਵਾ ਚੱਲ ਰਹੀ ਹੈਗੀ। ਬਾਈ ਐਮਸੀ ਸਾਹਿਬ ਦੱਸੋ ਮਾੜਾ ਜੀ, ਕਾਹਦੀ ਸੇਵਾ ਹੈਗੀ?
ਇਹ ਸਾਬੜੀ ਸਾਫ,
ਇੱਥੇ ਲਾ ਲਓ।
ਇਹ ਸਾਬੜੀ ਪਿਪਲੀ ਵਾਲੀ ਸਾਬੜੀ ਹੈ ਜੀ। ਇਹ ਧਾਰਮਿਕ ਸਾਬੜੀ ਆ, ਬਾਬਾ ਗੋਵਰਧਨ ਨਾਥ ਦੀ ਚਰਨ ਛੋਹ ਪ੍ਰਾਪਤ ਆ।
ਅੱਛਾ ਜੀ,
ਇਹ ਬਾਬਾ ਰਾਵਲ ਜੀ ਵੱਲੋਂ ਸਫਾਈ ਕਰਵਾਈ ਜਾ ਰਹੀ ਆ।
ਹਾਂਜੀ,
ਇਹ ਪਿੰਡ ਤੇ ਭਾਰ ਸੀ, ਇੱਥੇ ਬਹੁਤ ਐਕਸੀਡੈਂਟ ਹੁੰਦੇ ਸੀ।
ਹਾਂ ਬਹੁਤ ਹੁੰਦੇ ਸੀ, ਹਾਂ
ਹਾਂ, ਤੇ ਉਹ ਬਾਬਾ ਜੀ ਨੇ ਜਦੋਂ ਕਿਹਾ, ਸਾਰੀ ਸੰਗਤ ਨੂੰ ਸਾਰੇ ਪਿੰਡ ਵੱਲੋਂ ਸੇਵਾ ਲਈ ਗਈ ਹੈ, ਇਹ ਸਫਾਈ ਕਰਕੇ ਚੰਗਾ ਪਾਣੀ ਪਾਇਆ ਜਾਵੇ।
ਠੀਕ ਠੀਕ ਹੈ। ਤੇ ਬਾਬਾ ਜੀ ਨਾਲ ਕਰਦੇ ਆ ਗੱਲ। ਅੱਛਾ ਬਾਬਾ ਜੀ,
ਜਾਓ ਭਾਓ।
ਬਾਬਾ ਜੀ ਫਿਰ ਕਾਹਦੀ ਸੇਵਾ ਚੱਲ ਰਹੀ ਹੈ ਜੀ?
ਇਹ ਛਪੜੀ ਸੀ ਜੀ, ਪਿਪਲੀ ਵਾਲੀ ਛਪੜੀ ਵੱਜਦੀ ਆ। ਇਹ ਰੋਹੀ ਸੀ ਇੱਥੇ, ਜਦੋਂ ਰੋਹੀ ਬੀਹਾਬਾਨ 'ਚ ਪਾਣੀ ਨਹੀਂ ਹੁੰਦਾ ਸੀ, ਉਦੋਂ ਸਾਰੇ ਲੋਕ ਜਦੋਂ ਬਲਦ ਉੱਠ ਖੜਦੇ ਸੀ, ਲੋਕ ਇੱਥੇ ਪਿਪਲੀਆਂ ਦੀ ਛਾਵੇਂ ਆ ਕੇ ਬਹਿੰਦੇ ਸੀ।
ਹਾਂਜੀ
ਇਹ ਛਪੜੀ 'ਚੋਂ ਪਾਣੀ ਮਿਲਦਾ ਸੀ। ਸਾਰੀ ਰੋਹੀ ਬੀਹਾਬਾਨ 'ਚੋਂ ਇੱਥੇ ਹੀ ਪਾਣੀ ਪੀਤਾ ਜਾਂਦਾ।
ਠੀਕ ਹੈ।
ਇਨਸਾਨਾਂ ਨੂੰ ਵੀ ਇੱਥੇ ਪੀਤਾ ਜਾਂਦਾ ਸੀ, ਜਾਨਵਰਾਂ ਨੂੰ ਵੀ ਇੱਥੇ ਮਿਲਦਾ ਸੀ, ਪਸ਼ੂ ਪੰਛੀਆਂ ਨੂੰ ਪਾਣੀ ਇਹ ਛਪੜੀ ਵਿੱਚੋਂ ਮਿਲਦਾ ਸੀ, ਜੋ ਕਿ ਪਿਛਲੇ 10-15 ਸਾਲਾਂ ਤੋਂ ਇੱਥੇ ਬਹੁਤ ਹੀ ਗੰਦ ਪਿਆ ਸੀ, ਬਹੁਤ ਹੀ ਬੰਦ ਪਈ ਸੀ। ਇਹਦੀ ਸੇਵਾ ਚੱਲ ਰਹੀ ਆ। ਹੁਣ ਇਹਦੇ ਵਿੱਚ ਚੰਗਾ ਪਾਣੀ ਪਾਇਆ ਜਾਊਗਾ, ਇੱਥੇ ਦਰਖਤ ਲਾਏ ਜਾਣਗੇ, ਪਸ਼ੂ ਪੰਛੀਆਂ ਲਈ ਇੱਥੇ ਆਲ੍ਹਣੇ ਬਣਾਏ ਜਾਣਗੇ। ਸਾਰਾ ਇੱਥੇ ਜੋ ਸੰਗਤ ਦੇ ਸੰਯੋਗ ਦੇ ਨਾਲ ਸੇਵਾ ਚੱਲ ਰਹੀ ਹੈ।
ਬਾਬਾ ਜੀ ਕਿਹੜੀ ਛਪੜੀ ਪਾਈ ਦੀ ਹੈ?
ਇਹ ਪਿਪਲੀ ਵਾਲੀ ਛਪੜੀ, ਪਿਪਲੀ ਬਾਬਾ ਗੋਰਧਨ ਨਾਥ ਜੀ ਦੀ ਪਿਪਲੀ ਵਾਲੀ ਛਪੜੀ ਆ।
ਪਿਪਲੀ ਵਾਲੀ। ਅੱਛਾ, ਬਾਬਾ ਗਰਦਨ ਜੀ ਦੇ।
ਇਹ
ਅੱਛਾ, ਹਾਂਜੀ ਹਾਂਜੀ। ਆ ਪਹਿਲਾਂ ਤਾਂ ਬਹੁਤ ਬੁਰਾ ਹਾਲ ਸੀ ਨਾ ਇਹਦਾ, ਬਹੁਤ ਸੀ।
ਬਹੁਤ ਗੰਦ ਸੀ ਇੱਥੇ, ਸਾਰੇ ਪਿੰਡ ਦੇ ਰੋੜੇ।
ਹਾਂ
ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ, ਕੁਛ ਸ਼ਰਾਰਤੀ ਅਨਸਰ ਆ ਜਿਹੜੇ ਕਿ ਇੱਥੇ ਰੋੜੇ ਕਾਗਜ਼ ਪੱਤਰ, ਕੂੜਾ ਕਰਕਟ ਸਿੱਟ ਕੇ ਜਾਂਦੇ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਅੱਜ ਤੋਂ ਬਾਅਦ ਇੱਥੇ ਭਾਈ ਨਾ ਸਿੱਟਣ। ਜੋ ਸਿੱਟਦਾ ਫੜਿਆ ਗਿਆ ਉਹਨੂੰ 5000 ਰੁਪਇਆ ਜੁਰਮਾਨਾ ਹੋਊਗਾ।
ਸਹੀ ਗੱਲ ਹੈ ਜੀ। ਫਿਰ ਇੱਥੇ ਚਲੋ ਵਧੀਆ ਕਦੋਂ ਦਰਖਤ ਲੱਗ ਗਏ ਤੇ ਵਧੀਆ ਇੱਥੇ ਪੰਛੀਆਂ ਵਾਸਤੇ, ਪਸ਼ੂਆਂ ਵਾਸਤੇ ਵਧੀਆ ਬਣ ਜੂ ਨਾ ਬਾਬਾ ਜੀ।
ਹਾਂਜੀ, ਬਹੁਤ ਵਧੀਆ ਬਣੂਗਾ, ਕਿਉਂਕਿ ਇਨਸਾਨ ਲਈ ਤਾਂ ਸਾਰੇ ਘਰ ਬਣਾਉਂਦੇ ਆ, ਪਰ ਜੋ ਪਸ਼ੂ ਪੰਛੀਆਂ ਲਈ ਆ, ਵਾਤਾਵਰਨ ਨੂੰ ਸਾਫ਼ ਕਰਨ ਲਈ ਇਹ ਮਨੁੱਖ ਦੀ ਪਹਿਲ ਤਾਂ ਹੋਣੀ ਚਾਹੀਦੀ ਆ ਵੀ ਜੋ ਪਸ਼ੂਆਂ ਲਈ, ਪੰਛੀਆਂ ਲਈ, ਜਾਨਵਰਾਂ ਲਈ ਉਹਨਾਂ ਦਾ ਰਹਿਣ ਬਸੇਰਾ ਬਣਾਉਣਾ ਚਾਹੀਦਾ।
ਬਹੁਤ ਵਧੀਆ ਬਾਬਾ ਜੀ ਤੁਹਾਡੀ ਸੇਵਾ ਗਈ ਤੇ ਚੰਗੀ ਗੱਲ ਹੈ ਜੀ, ਵਧੀਆ ਇੱਕ। ਬਾਬਾ ਜੀ ਉਹ ਤਾਂ ਬਹੁਤ ਥੋੜੀ ਸੀ ਪਹਿਲਾਂ ਨਾ ਇਹ।
ਇਹ 1.5 ਏਕੜ ਜਗ੍ਹਾ ਹੈਗੀ ਸਾਰੀ, ਪੂਰੀ 1.5 ਏਕੜ ਜ਼ਮੀਨ ਆ ਇਹ।
ਅੱਛਾ ਜੀ। ਹਾਂਜੀ
1.5 ਏਕੜ ਹਜੇ ਵੀ ਇਹਦੀ ਮਿਣਤੀ ਕਰਾਵਾਂਗੇ, ਹਜੇ ਘੱਟ ਆ ਜ਼ਮੀਨ, ਜਿਹੜੀ ਪਾਸੇ ਕਿਸੇ ਨੇ ਰੋਕੀ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇਹਨੂੰ ਛੱਡਿਆ ਜਾਵੇ।
ਹਾਂਜੀ ਹਾਂ, ਬੇਨਤੀ ਠੀਕ ਹੈ। ਉਹ ਤਾਂ ਮਤਲਬ ਛੋਟੀ ਜਿਹੀ ਸੀ ਉਹ ਤਾਂ ਨਾ ਜੀ ਇਹ।
ਹਾਂ, ਪਹਿਲਾਂ ਛੋਟੀ ਸੀ, ਪਰ ਇਹ ਹੁਣ 1.5 ਏਕੜ ਜ਼ਮੀਨ ਹੈ ਸਾਰੀ।
ਹਾਂਜੀ। ਅੱਛਾ, ਡੇਢ ਹੈਗਾ ਜੀ ਇਹ।
ਹਾਂ, 1.5 ਏਕੜ ਜ਼ਮੀਨ ਹੈ ਸਾਰੀ।
ਚਲੋ ਮਿਹਨਤੀ ਕਰਾ ਕੇ ਤਾਂ ਫਿਰ ਵਧੀਆ ਹੋ ਜੂਗਾ ਜੀ,
ਮਿਹਨਤੀ ਕਰਾ ਕੇ ਜਿਹੜਾ ਹੋਰ ਨਿਕਲੂਗੀ ਜਗ੍ਹਾ, ਉਹਦੇ ਵਿੱਚ ਵੀ ਦਰਖਤ ਲਾਏ ਜਾਣਗੇ।
ਦਰਖਤ ਲਾ ਜਾਣਗੇ। ਠੀਕ ਹੈ ਜੀ, ਬਹੁਤ ਵਧੀਆ ਜੀ ਬਾਬਾ ਜੀ ਸੇਵਾ ਤੁਹਾਡੀ। ਤੇ ਕੋਈ ਹੋਰ ਸੁਨੇਹਾ ਜੀ ਪਿੰਡ ਲਈ?
ਬਸ ਸ਼ੁਕਰੀਆ ਜੀ। ਜਿਹੜਾ ਪਿੰਡ ਦੇ ਵਿੱਚ ਭਾਈ ਗੰਦਾ ਪਾਣੀ ਆ, ਉਹਦਾ ਨਿਕਾਸ ਨਹੀਂ ਹੋ ਰਿਹਾ, ਉਹ ਪਿੰਡ ਦੇ ਸਹਿਯੋਗ ਨਾਲ ਹੀ ਨਿਕਲ ਸਕਦਾ। ਜੇ ਪਿੰਡ ਦਾ ਸਹਿਯੋਗ ਨਹੀਂ ਹੋਊਗਾ ਤਾਂ ਇਕੱਲਾ ਬੰਦਾ ਕੁਛ ਨਹੀਂ, ਨਾ ਤਾਂ ਨਗਰ ਪੰਚਾਇਤ ਕੱਢ ਸਕਦੀ ਹੈ ਉਹਨੂੰ, ਠੀਕ ਹੈ।
ਹਾਂਜੀ।
ਇਕੱਲਾ ਬੰਦਾ ਕੁਛ ਨਹੀਂ ਕਰਦਾ, ਪਿੰਡ ਦਾ ਸਹਿਯੋਗ ਹੋਊਗਾ ਤਾਂ ਉਹਨੂੰ ਪਿੰਡ ਨੂੰ ਸਫਾਈ ਅਭਿਆਨ ਕਰ ਸਕਦੇ ਆ, ਨਹੀਂ ਕਰ ਸਕਦੇ,
ਅੱਛਾ ਜੀ, ਇਕੱਲਾ ਬੰਦਾ ਤਾਂ ਨਹੀਂ ਕਰ ਸਕਦਾ, ਸਹੀ ਗੱਲ ਹੈ।
ਇਕੱਲਾ ਬੰਦਾ ਨਹੀਂ ਕਰ ਸਕਦਾ ਕੋਈ।
ਹਾਂ, ਵਿਰੋਧ ਹੀ ਚੱਲੀ ਜਾਂਦੀ ਹੈ ਜੀ, ਕੋਈ ਚੰਗਾ ਕਰਦਾ ਤਾਂ ਵੀ ਰੋਕ ਦਿੰਦੇ ਹੈਗੇ।
ਹਾਂ, ਉਹ ਫਿਰ ਵਿਰੋਧਤਾ ਤਾਂ ਪੁੱਤ ਹਰ ਇੱਕ ਪਿੰਡ ਪਿੰਡ ਹੀ ਹੋਈ ਪਈ ਹੈ ਨਾ, ਕੱਲੀ ਵਿਰੋਧਤਾ ਹੀ ਰਹਿ ਗਈ ਲੋਕਾਂ ਕੋਲੇ, ਸਹਿਯੋਗ ਨਹੀਂ ਦਿੰਦਾ ਕੋਈ।
ਹਾਂਜੀ ਹਾਂਜੀ, ਰੋਕ ਨਹੀਂ ਦਿੰਦੇ। ਹਾਂਜੀ ਹਾਂ, ਸਾਰੇ ਸੇਵਾ ਚੱਲੀ ਜਾਂਦੀ।
ਜਿਵੇਂ ਆਹ ਹੁਣ ਮੁੰਡੇ ਆ ਸਾਰੇ ਸਹਿਯੋਗ ਦਿੰਦੇ ਆ ਇੱਧਰਲੇ, ਇਹ ਸਾਰੇ ਸੇਵਾਦਾਰ ਨੇ,
ਹਾਂਜੀ,
ਸਾਰੇ ਸੇਵਾਦਾਰਾਂ ਦੇ ਨਾਲ ਹੀ, ਸੰਗਤ ਦੇ ਨਾਲ ਹੀ ਇਹ ਚੱਲਦੇ ਆ, ਜੋ ਕਾਰਜ ਆ ਜਿਹੜੇ ਸਾਂਝੇ ਆ, ਇਕੱਲੇ ਬੰਦੇ ਨਾਲ ਨਹੀਂ ਚੱਲ ਸਕਦੇ।
ਫੇਰ ਹੀ ਹੋਣਾ ਜੀ, ਨਹੀਂ ਚੱਲਦਾ ਜੀ। ਆਪਾਂ ਤਾਂ ਕਹਿੰਦੇ ਸਾਰਾ ਪਿੰਡ ਆਪਣਾ ਸੋਹਣਾ ਬਣੇ ਜੀ, ਬਹੁਤ ਵਧੀਆ ਲੱਗਦਾ ਨਾ ਜੀ।
ਪਰ ਉਹ ਚੀਜ਼ ਆ ਜਿਹੜੇ, ਕਿਉਂਕਿ ਛੱਪੜ ਆਪਣੇ ਜਿਹੜੇ ਪਿੰਡ ਦੇ ਸੀ ਉਹ ਬਹੁਤ ਬੰਦ ਹੋ ਚੁੱਕੇ ਆ, ਛੱਪੜ ਬੰਦ ਹੋ ਚੁੱਕੇ ਆ।
ਬੰਦ ਹੋ ਗਿਆ। ਹਾਂਜੀ
ਪਾਣੀ ਆ ਜਿਹੜਾ ਗੰਦਾ ਪਾਣੀ ਆ ਜਿਹੜਾ, ਉਹ ਲੋਕ ਸੰਕੋਚ ਕਰਨ ਥੋੜ੍ਹਾ ਜਿਹਾ, ਕਿਉਂਕਿ ਮੋਟਰਾਂ ਜਿਹੜੀਆਂ ਪਸ਼ੂਆਂ ਨੂੰ ਨਵਾਉਣ, ਉਹ ਸੰਕੋਚ ਕਰਕੇ ਨਵਾਉਣ, ਜੋ ਕਿ ਜ਼ਿਆਦਾ ਛੱਡਦੇ ਆ ਪਾਣੀ, ਉਹਦੇ ਕਰਕੇ ਛੱਪੜ ਆ ਜਿਹੜੇ ਓਵਰਫਲੋ ਹੋ ਚੁੱਕੇ ਆ, ਉਹਦੇ ਕਾਰਨ ਚਾਰ ਚਫੇਰੇ ਪਿੰਡ ਦੇ ਗੰਦਾ ਹੀ ਗੰਦਾ ਪਾਣੀ ਹੈ।
ਹਾਂਜੀ। ਅੱਛਾ ਜੀ, ਬਹੁਤ ਬੁਰਾ ਹਾਲ ਆ ਪੈਣਾ ਜੀ।
ਹਾਂਜੀ, ਸ਼ੁਕਰੀਆ, ਧੰਨਵਾਦ,
ਚਲੋ ਠੀਕ ਆ, ਬਹੁਤ ਸੇਵਾ ਜੀ ਤੁਹਾਡੀ, ਧੰਨਵਾਦ ਤੁਹਾਡਾ ਇੱਕ ਐ ਸੇਵਾ ਲਈ।
ਸ਼ੁਕਰੀਆ।
ਤੇ ਵੱਧ ਤੋਂ ਵੱਧ ਬਾਈ ਜੀ ਸੇਅਰ ਕਰਿਓ ਚੰਗੀਆਂ ਚੀਜ਼ਾਂ ਨੂੰ। ਤੇ ਮੇਰੇ ਹਿਸਾਬ ਤੇ ਜੀ ਵੀਡੀਓ ਪਿੰਡ ਦੇ ਚਲ ਆਪਾਂ ਬਹੁਤ ਗੰਦੇ ਬੰਦੇ ਪਾਣੀ ਦੀਆਂ ਪਾ ਦੀਆਂ ਤੇ ਅੱਜ ਚੰਗੀ ਵੀਡੀਓ ਪਾਈ ਹੈ ਪਿੰਡ ਲਈ, ਤੇ ਉਹ ਤੇ ਵੱਧ ਤੋਂ ਵੱਧ ਨੂੰ ਸੇਅਰ ਵੀ ਕਰਿਓ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।